Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਅੱਜ ਇੱਕ ਹਾਰਿਆ ਐਮਐਲਏ ਪੰਜਾਬ ਦੇ ਵਿੱਚ ਆ ਕੇ ਆਨੰਦ ਮਾਣ ਰਿਹਾ। Delhi ਵਾਲਿਆਂ ਨੇ ਝਾੜੂ ਫੇਰ ਕੇ ਬਾਹਰ ਕੱਢ ਦਿੱਤਾ। ਇਹ ਗੰਦ ਪੰਜਾਬ 'ਚ ਨਾ ਉੱਗਣ ਦਿਓ ਕਿ ਸਰਦਾਰ ਭਗਤ ਸਿੰਘ ਦੀ ਫੋਟੋ ਉਹਦੇ ਲਾਉਣ ਦੇ ਨਾਲ ਇਨਕਲਾਬ ਨਹੀਂ ਆਏਗਾ। ਤੇਰਾ ਝੂਠਾ ਨਾਰਾ ਇਨਕਲਾਬ ਦਾ ਹਿੰਦੁਸਤਾਨ ਨੂੰ ਬਰਬਾਦ ਕਰਕੇ ਰੱਖ ਦਿੱਤਾ। ਅੱਜ ਇੱਕ ਹਾਰਿਆ ਐਮਐਲਏ ਪੰਜਾਬ ਦੇ ਵਿੱਚ ਆ ਕੇ ਆਨੰਦ ਮਾਣ ਰਿਹਾ। ਪੰਜਾਬੀਓ, ਆਪਣੀ ਅਣਖ ਨੂੰ ਥੱਲੇ ਨਾ ਆਉਣ ਦਿਓ। ਅੱਜ ਪੰਜਾਬੀਆਂ ਦੀ ਅਣਖ ਨੂੰ ਵਗਾਰ ਹੋਈ ਆ। Delhi ਵਾਲਿਆਂ ਨੇ ਝਾੜੂ ਫੇਰ ਕੇ ਬਾਹਰ ਕੱਢ ਦਿੱਤਾ। ਇਹ ਗੰਦ ਪੰਜਾਬ 'ਚ ਨਾ ਉੱਗਣ ਦਿਓ। ਤਗੜੇ ਹੋ ਜਾਓ, ਟਾਈਮ ਆ ਗਿਆ, ਲਾਮਬੰਦ ਹੋ ਜਾਓ। ਪ੍ਰਧਾਨ ਜੀ, ਤੁਹਾਨੂੰ ਵੀ ਮੈਂ ਬੇਨਤੀ ਕਰਦਾ ਕਿ ਜਿਸ ਤਰੀਕੇ ਦੇ ਨਾਲ ਚੱਲੇ ਹੋ, ਇਹ ਲਹਿਰ ਆਪਾਂ ਹੋਰ ਤਗੜੀ ਕਰਨੀ ਆ, ਇਹ ਲਹਿਰ ਨੂੰ ਅੱਗੇ ਲੈ ਕੇ ਜਾਣਾ, ਇਹ ਘਰ ਘਰ 'ਚ ਕਾਂਗਰਸ ਪਹੁੰਚਾਉਣੀ ਆ ਤੇ ਅਸੀਂ ਇਸ ਪੰਜਾਬ ਨੂੰ ਅੱਗੇ ਲੈ ਕੇ ਜਾਣਾ। ਨਵਤੇਜ, ਸੁਣ ਗੱਲ, ਘਬਰਾਈ ਨਾ, ਤੇਰੇ ਨਾਲ ਕਾਂਗਰਸ ਹੀ ਤੇਰੇ ਪਿੱਛੇ। ਚੀਮਾ ਸਾਹਿਬ, ਜਿੰਨੀ ਦੇਰ ਇਥੋਂ ਚੀਮੇ ਨੂੰ ਟਿਕਟ ਮਿਲੀ ਆ, ਸਾਡਾ ਲੀਡਰ ਇੱਥੇ ਚੀਮਾ ਹੀ ਆ, ਨਵਤੇਜ ਸਿੰਘ ਚੀਮਾ ਸਾਡਾ ਲੀਡਰ ਆ।